ਹੋ ਗਏ ਹੈ, ਡੱਲਾ ਸਾਹਿਬ ਭੁੱਖੇ ਹੈਗੇ ਹੈ ਤੇ ਕੋਈ ਚੀਜ਼ ਇਹਨਾਂ ਨੇ ਖਾਧੀ ਨਹੀਂ। ਇਹ 72 ਸਾਲਾਂ ਦੇ ਹੈ ਤੇ ਕੈਂਸਰ ਦੀ ਬਿਮਾਰੀ ਵੀ ਹੈਗੀ ਹੈ, ਪਰ ਇਹਨਾਂ ਦੇ ਵਿੱਚ ਹੱਠ ਸਿੱਖ ਕੌਮ ਦਾ ਪੂਰਾ ਹੈਗਾ, ਜਿਹਦੇ ਨਾਲ ਪਿੱਛੇ ਨਹੀਂ ਹੁਣ ਇਹਨਾਂ ਨੇ ਮੁੜਨਾ। ਤੇ ਮੈਂ ਮੋਦੀ ਤੇ ਸ਼ਾਹ ਤੇ ਬੀਜੇਪੀ ਆਰਐਸਐਸ ਨੂੰ ਅਪੀਲ ਕਰਦਾ ਕਿ ਤੁਸੀਂ ਇੰਨੀ ਦੂਰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ, ਸਿੱਖ ਕੌਮ ਤੋਂ ਨਾ ਚਲੇ ਜਾਓ, ਜਿਹਦੇ ਨਾਲ ਤੁਹਾਡਾ ਫਾਇਦਾ ਨਹੀਂ ਹੋਣਾ। ਅੱਜ ਜਿਹੜਾ ਵੀ ਕੋਈ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੋਂ ਤੁਰਦਾ ਹੈ, ਪੰਜਾਬ ਤੋਂ ਤੁਰਦਾ ਹੈ ਦਿੱਲੀ ਜਾਣ ਨੂੰ, ਹਰਿਆਣੇ ਵਿੱਚੋਂ ਰਸਤੇ ਸਾਰੇ ਬੰਦ ਕੀਤੇ ਹੋਏ ਹੈ। ਜਾਂ ਤਾਂ ਅਸੀਂ ਰਾਜਸਥਾਨ ਵਿੱਚੋਂ ਦੀ ਜਾ ਸਕਦੇ ਹਾਂ, ਜਾਂ ਫਿਰ ਪਾਕਿਸਤਾਨ ਤੋਂ ਗੇੜਾ ਕੱਢ ਕੇ ਗੁਜਰਾਤ ਦੀ ਥਾਂ ਉੱਥੋਂ ਦਿੱਲੀ ਪਹੁੰਚ ਸਕਦੇ ਹਾਂ। ਇਹ ਬਿਲਕੁਲ ਇੱਕ ਨਕਸ਼ਾ ਤੁਸੀਂ ਨਵੇਂ ਦੇਸ਼ ਦਾ ਬਣਾਤਾ ਹੈ, ਜਿਹਦੇ ਵਿੱਚ ਪੰਜਾਬ ਵੀ ਆਉਂਦਾ ਹੈ, ਰਾਜਸਥਾਨ ਦਾ ਹਿੱਸਾ ਆਉਂਦਾ ਹੈ, ਜੰਮੂ ਕਸ਼ਮੀਰ ਆਉਂਦਾ ਹੈ, ਹਿਮਾਚਲ ਪ੍ਰਦੇਸ਼, ਲਦਾਖ ਆਉਂਦਾ ਹੈ। ਤੇ ਇਹ ਤੁਸੀਂ ਦੇਖ ਲਓ, ਤੁਸੀਂ ਆਪ ਕਰ ਰਹੇ ਹੋ ਮੋਦੀ ਸਾਹਿਬ, ਬੀਜੇਪੀ ਤੇ ਆਰਐਸਐਸ। ਹੁਣ ਜਦੋਂ ਦਾ ਇਹ ਮੋਰਚਾ ਲੱਗਿਆ ਹੈ, ਕਰੀਬ ਕੋਈ 100 ਕਿਸਾਨ ਪੂਰਾ ਹੋ ਚੁੱਕਿਆ। ਜਿਹੜਾ ਪਿਛਲਾ 2020-21 ਦੇ ਵਿੱਚ ਮੋਰਚਾ ਲੱਗਿਆ ਸੀ, ਉਦੋਂ 800 ਕਿਸਾਨ ਪੂਰਾ ਤੇ ਸ਼ਹੀਦ ਹੋ ਗਿਆ ਸੀਗਾ। ਤੇ ਸ਼ਹੀਦੀਆਂ ਤੋਂ ਸਿੱਖ ਮੂੰਹ ਨਹੀਂ ਫੇਰਦੇ ਹੈਗੇ, ਇਹ ਤੁਹਾਨੂੰ ਅਸੀਂ ਦੱਸ ਦਈਏ। ਫਰਾਂਸ ਦੇ ਵਿੱਚ, ਬਰਤਾਨੀਆ ਦੇ ਵਿੱਚ ਕਿਸਾਨਾਂ ਦੇ ਮੋਰਚੇ ਲੱਗੇ ਹੈ, ਪਰ ਉਹ ਸਿਆਣੀਆਂ ਸਰਕਾਰਾਂ ਨੇ ਬਿਲਕੁਲ 4-5 ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਗੱਲਾਂ ਸੁਣ ਕੇ ਜੋ ਉਹਨਾਂ ਨੂੰ ਮੁਸ਼ਕਲਾਤਾਂ ਸੀਗੀਆਂ ਹੱਲ ਕਰਤੀਆਂ। ਅੱਜ ਸਾਡੇ ਜਿਹੜੇ ਮਾਸਟਰ ਨੇ, ਮੁਲਾਜ਼ਮ ਨੇ, ਉਹਨਾਂ ਦੀਆਂ ਤਨਖਾਹਾਂ ਬਹੁਤ ਵੱਧ ਗਈਆਂ, ਪਰ ਕਿਸਾਨ ਦਾ ਗੁਜ਼ਾਰਾ ਨਹੀਂ ਹੋ ਰਿਹਾ। 1947 ਤੋਂ ਪਹਿਲਾਂ ਸਾਡੇ ਪੰਜਾਬ ਦੇ ਖੇਤੀ ਵਜ਼ੀਰ ਸੀਗੇ ਸਰ ਛੋਟੂ ਰਾਮ, ਉਹਨਾਂ ਨੇ ਇੱਕਦਮ ਕਾਗਜ਼ ਦੇ ਉੱਤੇ ਦਸਤਖਤ ਕਰਕੇ ਸਾਰੇ ਕਿਸਾਨ ਜ਼ਿਮੀਂਦਾਰਾਂ ਦੇ ਕਰਜ਼ੇ ਮਾਫ ਕਰਤੇ ਸੀਗੇ, ਜਿਹਦੇ ਨਾਲ ਬਹੁਤ ਜ਼ਿਆਦਾ ਖੁਸ਼ਹਾਲੀ ਪੈਦਾ ਹੋਣ ਲੱਗ ਪਈ। ਅਸੀਂ ਬਹੁਤ ਸਾਰੇ ਪਾਕਿਸਤਾਨ ਤੋਂ ਆਏ ਹਾਂ ਤੇ ਇੱਥੇ ਆ ਕੇ ਹਰਿਆਵਲ ਪੈਦਾ ਕੀਤੀ ਹੈ। ਜੇ ਤੁਸੀਂ ਪਾਕਿਸਤਾਨ ਚਲੇ ਜਾਓ, ਤੁਹਾਨੂੰ ਪਤਾ ਲੱਗੂਗਾ ਕਿ ਪਾਕਿਸਤਾਨ ਆਪਣੀ ਕਣਕ ਰੂਸ ਤੋਂ ਮੰਗਾਉਂਦਾ ਹੈ ਤੇ ਸਾਡੀ ਵੱਟ ਪਾਕਿਸਤਾਨ ਦੇ ਨਾਲ ਲੱਗੀ ਹੋਈ ਹੈ। ਸਾਡੀ ਮੰਗ ਦੇ ਉੱਤੇ ਬਾਰਡਰ ਕਿਉਂ ਨਹੀਂ ਖੋਲ੍ਹਦੇ? ਜਿਹੜੀ ਜੀਰੀ ਐਤਕੀ ਮੰਡੀਆਂ ਦੇ ਵਿੱਚ ਰੁਲੀ ਹੈ, 18 20 20 ਦਿਨ ਕਿਸਾਨ ਮੰਜੀਆਂ ਤੇ ਭੁੰਜੇ ਪਏ ਰਹੇ ਹੈ, ਤਾਂ ਜਾ ਕੇ ਕੱਟ ਲੱਗ ਕੇ ਥੋੜ੍ਹੇ ਭਾਅ ਦੇ ਉੱਤੇ ਇਹ ਜੀਰੀ ਵਿਕੀ ਹੈ। ਤੇ ਜੇ ਪਾਕਿਸਤਾਨ ਬਾਰਡਰ ਖੁੱਲ੍ਹ ਜਾਵੇ ਤਾਂ ਅੱਜ ਵੀ ਕੀਮਤ ਜੀਰੀ ਦੀ 8,500 ਰੁਪਈਆ ਕੁਇੰਟਲ ਹੈਗੀ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਸਾਡੀ ਗੱਲ ਕਿਉਂ ਨਹੀਂ ਸੁਣੀ ਜਾਂਦੀ? ਕਿਉਂਕਿ ਸਾਡੇ ਕੋਲੇ ਬਾਦਸ਼ਾਹੀ ਨਹੀਂ ਹੈ। ਬਾਦਸ਼ਾਹੀ ਦਾ ਮਤਲਬ ਹੈ ਸੋਵਰੈਨਿਟੀ। ਜਿੰਨਾ ਚਿਰ ਅਸੀਂ ਆਪਣੇ ਆਪ ਦੇ ਮੁਖਤਿਆਰ ਨਹੀਂ ਬਣਦੇ, ਉਨਾ ਚਿਰ ਇਹ ਹਿੰਦੂਤਵਾਂ ਤੋਂ ਅਸੀਂ ਇਹੋ ਜਿਹਾ ਹਾਲ ਆਪਣਾ ਕਰਾਉਂਦੇ ਰਹਾਂਗੇ।